ਉਹਦੇ 6-7 ਦਿਨ ਉਹਦਾ ਆਪਰੇਸ਼ਨ ਖੁੱਲਾ ਰਿਹਾ। ਸ਼ਨੀਵਾਰੀ ਉਹਦੇ ਟਾਂਕੇ ਲਾਏ ਆ ਤੇ ਕੱਲ ਉਹ ਕਹਿੰਦੇ ਸੀ ਹੋਸ਼ ਚ ਆਉਣਾ ਕੱਲ। ਉਹਨਾਂ ਨੇ ਸਾਨੂੰ ਕੱਲ ਰਾਤੀ ਉਹਨਾਂ ਨੇ ਕਹਿਤਾ ਵੀ ਕੁੜੀ ਦੀ ਹਾਲਤ ਬਹੁਤ ਖਰਾਬ ਆ। ਕਦੇ ਸਾਤੋਂ ਖੂਨ ਮੰਗਦੇ, ਕਦੇ ਸਾਤੋਂ ਸੈੱਲ ਮੰਗਦੇ। ਅਸੀਂ ਤਾਂ ਸਾਰਾ ਕੁਝ ਵੇਚ ਵੱਟ ਕੇ 4.5 ਲੱਖ ਦੇਤਾ। ਉੱਥੇ ਹੋਰ ਬਣਿਆ ਆ ਹੁਣ 5.5 ਲੱਖ ਹੋਰ ਬਣਿਆ ਆ। ਉਹਨਾਂ ਨੇ ਕੱਲ ਸਾਨੂੰ ਕੁੜੀ ਨਹੀਂ ਚੱਕਣ ਦਿੱਤੀ।
ਕਿਹੜੇ ਅਪੋਲੋ 'ਚ ਆ?
ਹਾਂਜੀ, ਉਹ ਕਹਿੰਦੇ 5.5 ਲੱਖ ਦਵੋ, ਫੇਰ ਦੇਣੀ ਆ।
ਅੱਛਾ।
ਆਹ ਕੁੜੀ ਆ, ਉਹ ਮੁੰਡਾ ਆ, ਉਹ ਮੁੰਡਾ ਆ, ਮੁੰਡਾ ਆ। ਆ ਕੀ ਕਰੂੰਗੇ ਤੇ ਬਜ਼ੁਰਗ ਆ ਸਾਰਾ।
ਸਾਹ ਨਹੀਂ ਸੀ ਆਉਂਦਾ, ਕਹਿੰਦਾ ਲੈ ਜਾਓ, ਠੀਕ ਹੋ ਗਈ ਆ।
ਸਾਹ
ਘਰੇ ਜਾ ਕੇ ਕਹਿੰਦਾ ਠੀਕ ਹੋ ਜਾਣੀ।
ਸਾਹ ਬੰਦ ਕਰਤਾ ਜੀ ਜਦੋਂ ਉਹਦੇ ਤੇ ਅਸੀਂ ਲੈ ਕੇ ਗਏ ਆ ਅਪੋਲੋ ਹਸਪਤਾਲ। ਇਹਨੇ ਵੱਢ ਵੱਢ ਸਿੱਟੀ ਜਾਂਦਾ ਆ, ਇਹਦੇ ਵੱਢ ਵੱਢ ਸਿੱਟੀ ਜਾਂਦਾ। ਸਾਡੇ ਤਾਂ ਨਿਆਣੇ ਰੁਲ ਗਏ। ਮੈਨੂੰ ਕੁੜੀ ਕਿੱਥੋਂ ਮਿਲਣੀ ਆ? ਨਿਆਣਿਆਂ ਨੂੰ ਮਾਂ ਕਦੋਂ ਮਿਲਣੀ ਆ? ਮੈਨੂੰ ਤਾਂ ਦੱਸੇ ਇਹ। ਆ ਜਿਹੜੇ ਬੋਰਾ ਬੋਰਾ ਨਿਆਣੇ, ਇਹਨਾਂ ਨੂੰ ਮੈਂ ਮਾਂ ਕਿੱਥੋਂ ਲਿਆ ਕੇ ਦਵਾਂ?
ਕਿਹੜਾ ਪਿੰਡ ਤੁਹਾਡਾ?
ਉਹ ਕੁੜੀ ਖੋਥੜੀ ਵਿਆਹੀ ਸੀ ਰੱਜੋ ਵਾਲਿਆ, ਉਹਦੇ ਪੇਕੇ ਰੱਜੋ ਵਾਲਿਆ।
ਤੋਂ ਕੀ ਮੰਗ ਕਰਦੇ?
ਔਰ ਸਾਡੀ ਕੁੜੀ ਸਾਨੂੰ ਠੀਕ ਕਰਕੇ ਦੇਣ, ਉਹਦਾ ਇਲਾਜ ਕਰਾਉਣ, ਜਿਹੜਾ ਅਸੀਂ ਉਹਦਾ ਇਲਾਜ ਕਰਾਉਣਾ ਹੈਂ। ਅਸੀਂ ਕਿੱਥੋਂ ਦਈਏ? ਤੇ ਸਾਰਾ ਕੁਝ ਮੰਗ ਤੰਗ ਕੇ ਵੀ ਲਾਤਾ ਹੈਂ, ਹੁਣ ਅਸੀਂ ਕਿੱਥੋਂ ਦਵਾਂ? ਆ ਜਿਹੜੇ ਮੇਰੇ ਨਿਆਣੇ ਰੁਲ ਗਏ, ਮੈਂ ਇਹਨਾਂ ਨੂੰ ਕਿੱਥੇ ਲਾਉਂਗੀ? ਮੈਂ ਕੀ ਕਰੂੰਗੀ?
ਨਾ ਹੋਈ ਆ, ਇਹ ਜ਼ਿੰਮੇਵਾਰ ਹੈ ਤੇ ਕਾਰਵਾਈ ਵੀ ਹੋਊਗੀ ਤੇ ਜਿਹੜਾ ਪੈਸੇ ਵੀ ਦੇਣਗੇ।
ਜਿਹੜੇ ਮੇਰੀ ਗੱਲ ਸੁਣੋ। ਉਹਨੇ ਲਿਖ ਕੇ, ਡਾਕਟਰ ਨੇ, ਅਪੋਲੋ ਵਾਲੇ ਨੇ ਲਿਖ ਕੇ ਦਿੱਤਾ।
ਇਹ ਮੰਨਣ ਯੋਗ ਨਹੀਂ ਹੁੰਦਾ ਨਾ। ਇਹ ਜਿਹੜਾ ਸਰਕਾਰੀ ਡਾਕਟਰ ਦਾ ਬੋਰਡ ਪਿਆ ਨਾ, ਉਹ ਜੋ ਲਿਖ ਕੇ ਦਊਗਾ ਉਹ ਮੰਨਣ ਯੋਗ।
ਚਲੋ, ਉਹਨੂੰ ਕਹੋ ਪਹਿਲਾਂ ਬੋਡੀ ਤਾਂ ਮੰਗਾ ਕੇ।
ਇਹਦੇ ਵਿੱਚ ਹੁਣ ਜੋ ਉਹਨਾਂ ਨੇ ਲਿਖਿਆ, ਉਹ ਕਹਿੰਦੇ ਉਹ ਜਗ੍ਹਾ ਦਾ ਅਸੀਂ ਨਹੀਂ ਆਪਰੇਸ਼ਨ ਕੀਤਾ, ਅਸੀਂ ਉੱਪਰੋਂ ਪਿੱਤਾ ਕੱਢਿਆ ਹੈ।
ਅੱਛਾ ਜੀ।
ਆਹ ਜਿਹੜਾ ਕਹਿੰਦੇ ਲਿਖਿਆ
ਉਹ ਇਹ ਤਾਂ ਪਿੱਤੇ ਕਰਕੇ ਇਨਫੈਕਸ਼ਨ ਹੈ। ਚਲੋ, ਆਪਾਂ ਤੁਹਾਡੇ ਨਾਲ ਹੀ ਬੈਠਦੇ, ਉਹ ਐਪਲੀਕੇਸ਼ਨ ਆਪਾਂ ਡਾਕਟਰਾਂ, ਪਰ ਹਾਲ ਦੀ ਘੜੀ ਨਾ ਜੀ
ਅਸੀਂ ਤਾਂ ਬੋਰਡ ਦੀ ਓਪੀਨੀਅਨ ਲੈਣ ਤੋਂ ਬਾਅਦ ਹੀ ਕਾਰਵਾਈ ਕਰਾਂਗੇ।
ਅਸੀਂ ਭਰਾ ਕੋਲ ਇੱਕ ਬੇਨਤੀ ਕਰਦੇ।
ਕਰਨਾ ਹੈਗਾ।
ਮੈਂ
ਮੇਰੀ ਭਾਣਜੀ ਹੈ ਜੀ ਸੀਮਾ।
ਹਾਂਜੀ।
ਇੱਥੇ ਪਿੱਤੇ ਦਾ ਆਪਰੇਸ਼ਨ ਹੋਇਆ ਸੀ, ਉਸ ਤੋਂ ਪਹਿਲਾਂ ਜਦ ਕਿ ਕੋਈ ਆਪਰੇਟ ਨਹੀਂ ਹੋਇਆ।
ਅੱਛਾ ਜੀ।
ਉਹ 1.5-2 ਮਹੀਨੇ ਪਹਿਲਾਂ ਆਪਰੇਟ ਹੋਇਆ ਸੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹਨੂੰ 15-20 ਦਿਨਾਂ ਬਾਅਦ ਸਾਹ ਦੀ ਪ੍ਰੋਬਲਮ ਜੀ ਹੋਣ ਲੱਗੀ, ਜਿਵੇਂ ਧੜਕਣ ਵਧਣ ਲੱਗੀ। ਕਈ ਪਾਸੇ ਦਵਾਈ ਲਈ, ਇਹਨਾਂ ਕੋਲ ਵੀ ਲਈ, ਕਹਿੰਦੇ ਜੀ ਹਾਰਟ ਦੀ ਪ੍ਰੋਬਲਮ ਆ, ਦੰਦੇ ਰਹੇ। ਫਿਰ ਉੱਥੇ ਮੇਰੀ ਸਿਸਟਰ ਲੈ ਗਈ ਕੋਲ, ਉਹਨੇ ਇੱਕ ਦੋ ਹਸਪੀਟਲ ਐਡਮਿਟ ਵੀ ਕਰਾਇਆ, ਰਾਮ ਚੈਰੀਟੇਬਲ ਵਗੈਰਾ।
ਉਹਨਾਂ ਨੇ ਵੀ ਕਿਹਾ ਵੀ ਇਹਨੂੰ ਕਿਸੇ ਵੱਡੇ ਹਸਪੀਟਲ ਲੈ ਜਾਓ ਵੀ ਪ੍ਰੋਬਲਮ ਜ਼ਿਆਦਾ ਆ। ਅਸੀਂ ਉਸ ਤੋਂ ਬਾਅਦ ਅਪੋਲੋ ਲੈ ਗਏ ਹਾਂ। ਅਪੋਲੋ ਦੇ ਵਿੱਚ ਉਹਨਾਂ ਨੇ ਮੰਗਲਵਾਰ ਆਪਰੇਟ ਕੀਤਾ, ਪੇਟ ਸਾਫ਼ ਕੀਤਾ, ਲੈਟਰਿਨ ਸਾਰੀ ਪੈਪ ਤੋਂ ਲੀਕ ਹੋ ਕੇ ਬਾਹਰ ਆਈ ਸੀਗੀ। ਤੇ ਉਹਨਾਂ ਨੇ ਫਿਰ ਤੁਹਾਨੂੰ ਸ਼ਨੀਵਾਰ, ਮੰਗਲਵਾਰ ਤੋਂ ਬਾਅਦ ਉਹਨਾਂ ਨੇ ਸ਼ਨੀਵਾਰ ਤੱਕ ਪੇਟ ਨੂੰ ਖੁੱਲ੍ਹਾ ਰੱਖਿਆ।
ਇੱਥੇ ਕਿੰਨੇ ਦਿਨ ਰਹੇ ਤੁਸੀਂ? ਇੱਥੇ ਕਿੰਨੇ ਦਿਨ ਰਹੇ ਆ?
ਇੱਥੇ ਮੇਰੇ ਕੋਲ 2 ਕੁ ਦਿਨ ਰਹੇ ਆ ਜੀ।
24 ਘੰਟੇ?
2 ਦਿਨਾਂ ਦੇ ਦੌਰਾਨ
2 ਜਾਂ 3 ਘੰਟੇ, 2 ਜਾਂ 3 ਘੰਟੇ ਬਾਅਦ, 2 ਦਿਨਾਂ ਬਾਅਦ।
ਤੇ ਉੱਥੇ ਅਪੋਲੋ 'ਚ ਕਿੰਨੇ ਦਿਨ ਹੋ ਗਏ?
ਉੱਥੇ ਅਸੀਂ ਸ਼ਨੀਵਾਰ ਦੇ ਗਏ ਜੀ ਪਿਛਲੇ ਦੇ।
ਡਾਕਟਰਾਂ ਨੇ ਕੀ ਦੱਸਿਆ ਅਪੋਲੋ?
ਸੰਡੇ ਦੇ ਗਏ ਹਾਂ। ਹਾਂਜੀ।
ਅਪੋਲੋ ਡਾਕਟਰਾਂ ਨੇ ਕੀ ਦੱਸਿਆ ਜਿਹੜਾ ਤੁਸੀਂ ਇੱਥੇ ਧਰਨਾ ਲਾਇਆ?
ਉਹਨਾਂ ਨੇ ਇਹ ਦੱਸਿਆ ਵੀ ਜਿਹੜੀ ਉਹ ਸਟਿਚਿੰਗ ਆ ਨਾ, ਪੈਪ ਵਾਲੀ ਪੈਪ ਲੀਕ ਹੋਈ ਆ, ਉਹਦੇ ਵਿੱਚ ਸਟਿਚਿੰਗ ਹੋਈ ਆ ਔਰ ਇਹਨਾਂ ਨੇ ਸਟਿਚਿੰਗ ਕੀਤੀ ਆ ਉਹ। ਉਹਦੇ ਨਾਲ ਇਹਨਾਂ ਦੀ ਗਲਤੀ ਨਾਲ ਉਹ ਪੈਪ ਲੀਕ, ਲੈਟਰਿੰਗ ਬਾਹਰ ਆਈ ਆ ਤੇ ਉਹਦੇ ਨਾਲ ਹੀ ਕੁੜੀ ਦੀ ਮੌਤ ਹੋਈ ਆ, ਇਹਨਾਂ ਦੀ ਗਲਤੀ ਅਣਗਹਿਲੀ ਨਾਲ।
ਤੇ ਕਿਹੜੇ ਡਾਕਟਰ ਨੇ ਦੱਸਿਆ, ਕੀ ਨਾਮ ਉਹਦਾ?
ਡਾਕਟਰ ਵਿਵੇਕ ਆ।
ਤੇ ਇਹ ਹੁਣ ਅੱਗੇ ਕੀ ਕਾਰਵਾਈ ਤੁਹਾਡੀ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਸਾਨੂੰ ਤਾਂ ਬੇਟੇ ਦਾ ਜੋ ਇਹਨਾਂ ਕੋਲ ਗਲਤੀ ਹੋਈ, ਗਲਤੀ ਆਪਣੀ ਮੰਨਣ ਦਾ, ਸਾਨੂੰ ਇਨਸਾਫ ਚਾਹੀਦਾ।
ਥੋੜਾ ਦੀ ਇੱਕ ਲੜਕੇ ਦੀ ਮੌਤ ਹੋ ਗਈ ਆ ਅਪੋਲੋ ਹਸਪੀਟਲ ਦੇ ਵਿੱਚ, ਕੀ ਕਾਰਨ ਆ? ਉਹਨਾਂ ਦਾ ਆਰੋਪ ਆ ਕਿ ਤੁਸੀਂ ਇਹ ਟ੍ਰੀਟਮੈਂਟ ਪਹਿਲਾਂ ਕੀਤਾ ਵਾ ਤੇ ਉੱਥੇ ਦੇ ਵੀ ਡਾਕਟਰਾਂ ਨੇ ਕਿਹਾ ਹੈਗਾ ਕਿ ਇਹ ਜਿਹਨਾਂ ਨੇ ਆਪਰੇਸ਼ਨ ਕੀਤਾ ਜਾਂ ਪਹਿਲਾਂ ਨੇ ਟ੍ਰੀਟਮੈਂਟ ਕੀਤਾ, ਉਹਨਾਂ ਦੀ ਗਲਤੀ ਹੈਗੀ ਆ।
ਦੇਖੋ, ਇਹ ਪੇਸ਼ੈਂਟ ਜੋ ਹੈ ਸਾਡੇ ਕੋਲੋਂ 8 ਸਤੰਬਰ ਨੂੰ 2004 ਵਿੱਚ ਆਪਰੇਟ ਹੋਇਆ ਪਿੱਤੇ ਦੀ ਪੱਥਰੀ ਕਰਕੇ। ਤੇ ਉਹਦਾ ਪੇਸ਼ੈਂਟ ਦਾ ਜੋ ਹੈ, ਅਸੀਂ ਜੋ ਟਾਂਕੇ ਨੇ ਹਫ਼ਤੇ ਬਾਅਦ ਟਾਂਕੇ ਕੱਟੇ ਨੇ। ਉਸ ਤੋਂ ਬਾਅਦ ਪੇਸ਼ੈਂਟ ਬਿਲਕੁਲ ਠੀਕ ਸੀਗਾ। ਤੇ ਇੱਕ ਵਾਰੀ ਪੇਸ਼ੈਂਟ ਫੋਲੋਅਪ ਲਈ ਸਾਡੇ ਕੋਲ ਆਇਆ। ਉਸ ਵੇਲੇ ਪੇਸ਼ੈਂਟ ਨੇ ਕਿਹਾ ਮੇਰੇ ਬੈਕ ਦੀ ਦਰਦ ਹੋ ਰਹੀ ਹੈ ਤੇ ਉਸ ਲਈ ਇੱਕ ਆਰਥੋ ਕੰਸਲਟੇਸ਼ਨ ਲਈ ਅਸੀਂ ਉਹਨੂੰ ਭੇਜਿਆ। ਉਸ ਤੋਂ ਬਾਅਦ ਪੇਸ਼ੈਂਟ ਮੇਰੇ ਕੋਲ ਕੋਈ ਫੋਲੋਅਪ ਲਈ ਨਹੀਂ ਆਇਆ। ਇਸ ਦਾ ਮਤਲਬ ਪੇਸ਼ੈਂਟ ਬਿਲਕੁਲ ਠੀਕ ਸੀਗਾ ਤੇ ਮੈਨੂੰ ਹੁਣ ਉਸ ਦੇ ਬਾਰੇ ਕੋਈ ਕੰਸਰਨ ਨਹੀਂ, ਮੈਨੂੰ ਕੋਈ ਪਤਾ ਨਹੀਂ। ਜੇ ਪੇਸ਼ੈਂਟ ਆਇਆ ਹੁੰਦਾ ਤਾਂ ਮੈਨੂੰ ਕੋਈ ਉਸ ਦੇ ਬਾਰੇ ਪਤਾ ਹੁੰਦਾ। ਤਾਂ ਪੇਸ਼ੈਂਟ ਸਾਡੇ ਕੋਲ ਬਿਲਕੁਲ ਠੀਕ ਠਾਕ ਟਾਂਕੇ ਕਟਵਾ ਕੇ ਗਿਆ। ਹਫ਼ਤੇ ਬਾਅਦ ਟਾਂਕੇ ਕੱਟਣੇ ਆ, ਬਿਲਕੁਲ ਹਫ਼ਤੇ ਬਾਅਦ ਟਾਂਕੇ ਕਟਵਾ ਕੇ ਸਾਡੇ ਕੋਲ ਗਿਆ। ਤਾਂ ਸਾਡਾ ਜੋ ਹੈ ਨਾ, ਪੇਸ਼ੈਂਟ ਨੂੰ ਕੋਈ ਹੋਰ ਤਕਲੀਫ ਹੋਏ ਤਾਂ ਇਹਦਾ ਸਾਡੇ ਪਿੱਤੇ ਦੇ ਆਪਰੇਸ਼ਨ ਕੋਈ ਸੰਬੰਧ ਨਹੀਂ ਹੈ।
ਨੇ ਰੈਫਰ ਤੁਸੀਂ ਕੀਤਾ ਜਾਂ ਆਪਣੀ ਮਰਜ਼ੀ ਨਾਲ ਗਏ ਹੋ?
ਉਹ ਆਪਣੀ ਮਰਜ਼ੀ ਨਾਲ ਗਏ ਨੇ ਜੀ। ਮੇਰੇ ਕੋਲ ਤਾਂ ਪੇਸ਼ੈਂਟ ਆਇਆ ਹੀ ਨਹੀਂ ਉਸ ਤੋਂ ਬਾਅਦ। ਪੇਸ਼ੈਂਟ ਆਪਣੀ ਮਰਜ਼ੀ ਨਾਲ ਹੀ ਕਿਸੇ ਹੋਰ ਹਸਪੀਟਲ ਗਿਆ ਹੈ।
ਤੁਹਾਡੇ ਕੋਲ ਕਿੰਨੇ ਦਿਨ ਰਹੇ?
ਸਾਡੇ ਕੋਲੋਂ 24 ਘੰਟੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਜੋ ਪੇਸ਼ੈਂਟ ਘਰ ਚਲਿਆ ਗਿਆ, ਫਿਰ ਅਸੀਂ ਬੁਲਾਉਂਦੇ ਪੇਸ਼ੈਂਟ ਨੂੰ, ਇੱਕ ਵਾਰ ਡਰੈਸਿੰਗ ਲਈ ਬੁਲਾਉਂਦੇ ਹਾਂ। ਥਰਡ ਡੇ ਪੇਸ਼ੈਂਟ ਸਾਡੇ ਕੋਲ ਡਰੈਸਿੰਗ ਕਰਾ ਕੇ ਗਿਆ ਤੇ ਹਫ਼ਤੇ ਬਾਅਦ ਉਹਦੇ ਟਾਂਕੇ ਕੱਟੇ ਨੇ।
ਹਸਪੀਟਲ ਦੇ ਵਿੱਚ ਡਾਕਟਰ ਨੇ ਆਪਰੇਸ਼ਨ ਕੀਤਾ, ਉਹ ਕੀ ਹੈ? ਤੁਸੀਂ ਕਾਹਦਾ ਆਪਰੇਸ਼ਨ ਕੀਤਾ ਸੀ?
ਦੇਖੋ, ਜੋ ਆਪਰੇਸ਼ਨ ਮੈਂ ਜੋ ਨੋਟਸ ਦੇਖੇ ਹੈਗੇ ਨੇ, ਉਸ ਵਿੱਚ ਡਿਫਰੈਂਟ ਕੰਡੀਸ਼ਨ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਆਂਤੜੀ ਵਿੱਚ ਪਰਫੋਰੇਸ਼ਨ ਹੈ। ਪਰਫੋਰੇਸ਼ਨ ਜਿਹੜੀ ਆਂਤੜੀ ਦੀ ਪਰਫੋਰੇਸ਼ਨ ਕਿਸੇ ਵੀ ਇਨਫੈਕਸ਼ਨ ਨਾਲ, ਕਿਸੇ ਹੋਰ ਨਾਲ ਹੋ ਸਕਦੀ ਹੈ ਬਾਅਦ 'ਚ, ਇਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਜੋ ਹੈ ਇਹ ਚੀਜ਼ ਦੱਸਣਾ ਕਿ ਇਹ ਆਪਰੇਸ਼ਨ ਨਾਲ ਕੋਈ ਰਿਲੇਸ਼ਨ ਹੈ। ਜੇ ਆਪਰੇਸ਼ਨ ਨਾਲ ਕੋਈ ਪਰਫੋਰੇਸ਼ਨ ਹੁੰਦੀ ਹੈ, ਉਹਦਾ ਐਵੀਡੈਂਸ ਉਸੇ ਵੇਲੇ ਸਾਨੂੰ ਵਿਦਇਨ 24 ਆਵਰਸ ਮਿਲ ਜਾਂਦਾ ਹੈ।
ਹਾਲਾਂਕਿ ਪੇਸ਼ੈਂਟ ਜੋ ਹੈ ਸਾਡੇ ਕੋਲੋਂ ਡਿਸਚਾਰਜ ਹੋ ਕੇ ਚਲਾ ਗਿਆ, ਪੇਸ਼ੈਂਟ ਨੂੰ ਪੇਟ ਦੀ ਹੋਰ ਕੋਈ ਤਕਲੀਫ ਨਹੀਂ ਹੈ। ਜੇਕਰ ਪਰਫੋਰੇਸ਼ਨ ਹੋਈ ਹੁੰਦੀ, ਉਸ ਵੇਲੇ ਹੁੰਦੀ ਤਾਂ ਸਾਨੂੰ ਪੂਰਾ ਪਤਾ ਚੱਲ ਜਾਣਾ ਸੀਗਾ। ਇਸ ਕਰਕੇ ਇਹਦਾ ਜੋ ਉਸ ਨੋਟਸ ਉਸ ਦਿਖਾਏ ਹੈਗੇ ਨੇ, ਉਸ ਵਿੱਚ ਜੋ ਦੱਸਿਆ ਗਿਆ ਕਿ ਉਸ ਵਿੱਚ ਪਰਫੋਰੇਸ਼ਨ ਹੈ, ਪਰ ਕਿ ਆਂਤੜੇ ਵਿੱਚ ਜੋ ਹੈ ਛੇਕ ਹੋਏ ਨੇ, ਉਹ ਕਿਸੇ ਵੀ ਇਨਫੈਕਸ਼ਨ ਕਰਕੇ, ਕਈ ਵਾਰੀ ਐਂਟਰਿਕ ਪਰਫੋਰੇਸ਼ਨ ਹੁੰਦੀ ਹੈ, ਪੈਪਟਿਕ ਪਰਫੋਰੇਸ਼ਨ ਹੁੰਦੀ ਹੈ, ਉਹਦੇ ਆਪਰੇਸ਼ਨ ਨਾਲ ਕੋਈ ਸੰਬੰਧ ਨਹੀਂ ਹੁੰਦਾ।
ਜਿਹੜਾ ਤੁਸੀਂ ਆਪਰੇਸ਼ਨ ਕੀਤਾ, ਕਿਸ ਚੀਜ਼ ਨਾਲ ਕੀਤਾ?
ਅਸੀਂ ਪਿੱਤੇ ਦਾ ਆਪਰੇਸ਼ਨ ਕੀਤਾ ਹੈ ਦੂਰਬੀਨ ਦੇ ਨਾਲ। ਦੂਰਬੀਨ ਆਪਰੇਸ਼ਨ ਕਰਕੇ ਅਸੀਂ ਪੇਸ਼ੈਂਟ ਨੂੰ ਜੋ ਹੈ ਬਿਲਕੁਲ ਠੀਕ ਠਾਕ ਕਰਕੇ ਘਰ ਭੇਜਿਆ ਹੈ। ਉਸ ਤੋਂ ਬਾਅਦ ਹਫਤੇ ਬਾਅਦ ਪੇਸ਼ੈਂਟ ਚੈੱਕ ਵੀ ਕਰਾ ਕੇ ਆਪਣੇ ਟਾਂਕੇ ਵੀ ਕਟਵਾ ਕੇ ਗਿਆ ਹੈ। ਤਾਂ ਇਸ ਨਾਲ ਜੇਕਰ ਕੋਈ ਪੇਸ਼ੈਂਟ ਨੂੰ ਜੇ ਕੋਈ ਵੀ ਜਿਹੜੀ ਪਰਫੋਰੇਸ਼ਨ ਹੋਏ, ਉਹ ਇੰਨੇ ਦੇਰ ਤੱਕ ਪੇਸ਼ੈਂਟ ਠੀਕ ਨਹੀਂ ਰਹਿ ਸਕਦਾ।
ਜਿਹੜੇ ਉਹ ਆਰੋਪ ਲਾਉਂਦੇ, ਉਹ ਗਲਤ ਲੱਗਦੇ ਤੁਹਾਡੇ ਹਿਸਾਬ ਨਾਲ?
ਹਾਂਜੀ, ਮੇਰੇ ਹਿਸਾਬ ਨਾਲ ਤੇ ਉਹ ਇਹਦੇ ਨਾਲ, ਇਸ ਆਪਰੇਸ਼ਨ ਨਾਲ ਕੋਈ ਸੰਬੰਧ ਨਹੀਂ, ਉਹ ਅਲੱਗ ਤੋਂ ਇਸ਼ੂ ਹੈ। ਤੇ ਉਹ ਜੋ ਹੈ ਮੈਂ ਇਸ ਦੇ ਉੱਪਰ ਜੋ ਹੈ ਇਹ ਇਸ ਐਲੀਗੇਸ਼ਨ ਨੂੰ ਜੋ ਲਗਾ ਰਹੇ ਨੇ, ਉਹ ਠੀਕ ਨਹੀਂ ਹੈ, ਕਿਉਂਕਿ ਇਹਦੇ ਆਪਰੇਸ਼ਨ ਨਾਲ ਕੋਈ ਸੰਬੰਧ ਹੀ ਨਹੀਂ ਹੈ।